ਮਾਹਗੁਰੂ ਜੀ ਦਾ ਖਾਲਸਾ ਮਾਹਗੁਰੂ ਜੀ ਕੀ ਫਤਿਹ ਡਾਕਟਰ ਕੁਲਵੰਤ ਸਿੰਘ ਢਾਲੀਵਾਲ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਵਿਖੇ ਇੱਕ ਕੈਂਸਰ ਪੀੜਤਾਂ ਦੇ ਲਈ ਹਸਪੀਟਲ ਬਣਾਇਆ ਤੇ ਉਹਨੇ ਅਰਦਾਸ ਕਰਨ ਵਾਸਤੇ ਇੱਕ ਗੁਰੂ ਗ੍ਰੰਥ ਸਾਹਿਬ ਦੇ ਲਈ ਇੱਕ ਰੂਮ ਵੀ ਬਣਾਇਆ ਉਹਨੂੰ ਤੁਸੀਂ ਗੁਰਦੁਆਰਾ ਵੀ ਕਹਿ ਸਕਦੇ ਹੋ ਤੇ ਉਹਨੇ ਕੋਈ ਸਿੱਖ ਸਿਧਾਂਤਾਂ ਨੂੰ ਲੈ ਕੇ ਬਹੁਤ ਵੱਡੇ ਵੱਡੇ ਜਿਹੜੇ ਕੜਮ ਚੌਧਰੀ ਸੀ ਉਹਨਾਂ ਨੂੰ ਚੈਲੰਜ ਕੀਤਾ ਸਮਝਾਉਣ ਦੀ ਕੋਸ਼ਿਸ਼ ਕੀਤੀ ਮੈਂ ਥੋੜੀ ਜੀ ਉਸ ਵਿਸ਼ੇ ਤੇ ਅੱਜ ਗੱਲ ਕਰਨੀ ਹੈ ਜਿਨ੍ਹਾਂ ਦਾ ਧਰਮ ਦੇ ਨਾਲ ਰੋਜ਼ਗਾਰ ਜੁੜਿਆ ਜਿਹੜੇ ਕਿ ਧੰਦਾ ਜੁੜਿਆ ਹੋਇਆ ਉਹ ਬੰਦੇ ਕਦੇ ਵੀ ਸੱਚ ਸੁਣ ਨਹੀਂ ਸਕਦੇ ਤੇ ਸੱਚ ਸੁਣਾ ਨਹੀਂ ਸਕਦੇ ਇਹ ਨੋਟ ਕਰ ਲਿਓ ਗੁਰਵੰਤ ਸਿੰਘ ਢੜੀਵਾਲ ਨੇ ਕੀ ਕਿਹਾ ਉਹ ਕਹਿੰਦਾ ਪਿੰਡਾਂ ਦੇ ਵਿੱਚ ਤੁਸੀਂ 5-5 6-6 ਗੁਰਦੁਆਰੇ ਬਣਾਏ ਨੇ ਤਾਂ ਗੁਰਦੁਆਰੇ 1-2 ਬਣਾ ਲਓ ਜਾਂ ਪਿੰਡ ਵਿੱਚ ਇੱਕ ਹੀ ਗੁਰਦੁਆਰਾ ਹੋਣਾ ਚਾਹੀਦਾ ਤੇ ਇੱਕ ਨਾਲ ਡਿਸਪੈਂਸਰੀ ਜ਼ਰੂਰ ਹੋਵੇ ਇਹਦੇ ਵਿੱਚ ਮਾੜਾ ਕੀ ਕਹਤਾ ਉਹਨੇ ਤੇ ਕੁਝ ਚੌਧਰੀ ਜਿਨ੍ਹਾਂ ਦਾ ਧੰਦਾ ਹੀ ਧਰਮ ਦੇ ਨਾਂ ਤੇ ਚੱਲਦਾ ਉਹਦੇ ਚਲੂਨੇ ਲੜਨੇ ਸ਼ੁਰੂ ਹੋ ਗਏ ਵੱਡੇ ਵੱਡੇ ਟਾਟੀ ਪ੍ਰਚਾਰਕ ਇਹ ਗੰਜਾ ਬੰਦਾ ਸਾਡੇ ਗੁਰੂ ਘਰਾਂ ਤੇ ਅਟੈਕ ਕਰਦਾ ਗੁਰੂ ਘਰਾਂ ਦੇ ਅਟੈਕ ਨਹੀਂ ਕਰਦਾ ਤੁਹਾਡੇ ਧੰਦੇ ਤੇ ਅਟੈਕ ਕਰਦਾ ਇਹ ਦੱਸੋ ਵੀ ਇੱਕ ਪਿੰਡ ਵਿੱਚ 5 5 6 6 ਗੁਰਦੁਆਰੇ ਕਿਉਂ ਬਣੇ ਕਿਸੇ ਕੋਲ ਜਵਾਬ ਹੈ ਜਾਤੀਵਾਦ ਤੌਰ ਤੇ ਜੇ ਕਿਸੇ ਨੂੰ ਪ੍ਰਧਾਨਗੀ ਤੋਂ ਹਟਾਤਾ ਤੇ ਉਹਨੇ ਚੌਧਰ ਦੀ ਖਾਤਰ ਗੁਰਦੁਆਰਾ ਹੋਰ ਬਣਾਤਾ ਇਹ ਸਚਾਈ ਹੈ ਔਰ ਜੇ ਤੁਸੀਂ ਗੁਰੂ ਸਾਹਿਬਾਨ ਦੀ ਗੱਲ ਕਰਦੇ ਹੋ ਤਾਂ ਗੁਰੂ ਸਾਹਿਬਾਨ ਨੇ ਤਾਂ ਫਿਰ ਇੱਕ ਹੋਣ ਦੀ ਗੱਲ ਕੀਤੀ ਹੈ ਤੇ ਅਸੀਂ ਗੁਰਦੁਆਰੇ ਇੱਕ ਪਿੰਡ ਵਿੱਚ ਪੰਜ-ਪੰਜ ਛੇ-ਛੇ ਬਣਾਏ ਹੋਏ ਕਾਦੇ ਲਈ ਬਣਾਏ ਜਵਾਬ ਨਹੀਂ ਹੈਗਾ ਸਾਡੇ ਕੋਲੇ ਕੋਈ ਬਸ ਅਸੀਂ ਉਹ ਗੰਜੈ ਜੀ ਗੁਰੂ ਘਰਾਂ ਤੇ ਅਟੈਕ ਕਰਦਾ ਜੀ ਤੇ ਜਿਹੜੇ ਕਲੀਨ ਸ਼ੇ ਬੰਦੇ ਗੋਲ ਕੰਚ ਪੈਸੇ ਪਾਉਂਦੇ ਨੇ ਮੈਂ ਪਹਿਲਾਂ ਵੀ ਕਈ ਵਾਰੀ ਕਿਹਾ ਜੇ ਨਾ ਪਾਉਣ ਉਹ ਫੇ ਡਾਟ ਨਿਕਲ ਜੂ ਅਟਾਡੀ ਵੀ ਜਦੋਂ ਵੱਡੇ ਪ੍ਰੋਗਰਾਮਾਂ ਤੇ ਖੜੇ ਹੁੰਦੇ ਨੇ ਨਾ ਸਾਰੇ ਅਮਰਤਾਰ ਹੀ ਨਹੀਂ ਪੈਸੇ ਦੇਣ ਵਾਲੇ ਹੁੰਦੇ ਇਹ ਗੱਲ ਚੇਤੇ ਰੱਖ ਲੈ ਕਰੋ ਜਦੋਂ ਤੁਸੀਂ ਸੱਚ ਸੁਣਨਾ ਨਹੀਂ ਸੱਚ ਬੋਲਣਾ ਨਹੀਂ ਫਿਰ ਤੁਹਾਡਾ ਧਰਮ ਦੇ ਨਾਲ ਮਜ਼ਬਦ ਦੇ ਨਾਲ ਲੈਣਾ ਦੇਣਾ ਕੀ ਹੈ ਈਸ਼ੇ ਕਰਕੇ ਤਾਂ ਆਸਾ ਦੀ ਵਾਰ ਵਿੱਚ ਗੁਰੂ ਪਾਸ਼ਾ ਨੇ ਰੋਟੀਆਂ ਕਾਰਨ ਪੂਰਾ ਤਾਲ ਆਪ ਪਛੜੇ ਧਰਤੀ ਨਾਲ ਐਮੀ ਥੋੜੀ ਸ਼ਬਦ ਵਰਤੇ ਸੀ ਤੁਸੀ ਨੱਚਣਾ ਹੁੰਦਾ ਸ਼ਰੰਗੀ ਤੇ ਫਿਲਮੀ ਟੂਨਾ ਵਜਾ ਕੇ ਪਤਾ ਨਹੀਂ ਕੀ ਕੁਝ ਸੁਣਾ ਕੇ ਚਾਰ ਪੈਸੇ ਕਢਾਉਣੇ ਹੁੰਦੇ ਲੋਕਾਂ ਨੂੰ ਬਹੁਤਿਆਂ ਦੇ ਚਲੂਨੇ ਲੜੇ ਇਹ ਗੁਰੂ ਘਰਾਂ ਤੇ ਅਟੈਕ ਕਰਦਾ ਹੈ ਗੁਰੂ ਘਰਾਂ ਤੇ ਅਟੈਕ ਨਹੀਂ ਤੁਹਾਡੀ ਚੌਧਰ ਤੇ ਤੁਹਾਡੀ ਬੇਵਕੂਫੀ ਤੇ ਅਟੈਕ ਹੈ ਥਾੜੀ ਵਾਲ ਨੂੰ ਪਾਸੇ ਕਰੋ ਜਵਾਬ ਦਿਓ ਇਸ ਕਹਿੰਦਾ ਵੀ 5-5 6-6 ਗੁਰਦੁਆਰੇ ਪਿੰਡ ਵਿੱਚ ਕਿਉਂ ਬਣਾਏ ਐ ਕੀ ਲੋੜ ਪੈ ਗਈ ਕਾਦੇ ਲਈ ਬਣਾਏ ਜਵਾਬ ਹੈਗਾ ਕਿਉਂਕਿ ਜੇ 5-5 6-6 ਗੁਰਦੁਆਰੇ ਨਹੀਂ ਹੋਣਗੇ ਫਿਰ ਗੁਰਪੁਰਬਾਂ ਤੇ ਸ਼ੀਰੀ ਦਿਹਾੜਿਆਂ ਤੇ ਐਨੇ ਢਾਡੀ ਬੁੱਕ ਕੇ ਮੈਂ ਹੋਣਗੇ ਫਿਰ ਧੰਦਾ ਨਹੀਂ ਰੁਕ ਜੂਗਾ ਤਾਂ ਬਣਾਏ ਹੁਣ ਚਲੂਣੇ ਲੜੇ ਅਗਲੇ ਨੇ ਬਿਲਕੁਲ ਸਹੀ ਕਿਹਾ ਗੁਰਦੁਆਰਾ ਪਿੰਡ ਵਿੱਚ ਇੱਕ ਹੋਣਾ ਚਾਹੀਦਾ ਜੇ ਆਬਾਦੀ ਬਹੁਤੀ ਹੈ ਕਈ ਪਿੰਡਾਂ ਦੇ ਵਿੱਚ 15 20000 ਵੋਟ ਵੀ ਹੈਗੇ ਉੱਥੇ ਦੋ ਹੋਣ ਪਰ ਤਾਂ ਸ਼ਰਮਲਾਹੀ ਹੈ ਜੇ ਪਿੰਡ ਵਿੱਚ ਪੰਜ ਪੱਤੀਆਂ ਨੇ ਅੱਠ ਪੱਤੀਆਂ ਨੇ ਜਣ ਕੇ ਅਵਾਰਡ ਨੇ ਤਾਂ ਉੱਥੇ ਉਹਨੇ ਗੁਰਦੁਆਰੇ ਪੜ੍ਹੇ। ਹੋਰ ਅਗਲੇ ਨੇ ਪਤਾ ਕੀ ਕਿਹਾ? ਸਵਾਲ ਕਰਦਾ ਪੱਤਰਕਾਰ। ਤੇ ਉਹ ਕਹਿੰਦੇ ਖਾਲਸੇ ਦਾ ਪਿੰਡ ਕਿਹੜਾ ਹੈ? ਕਹਿੰਦਾ ਆਨੰਦਪੁਰ ਸਾਹਿਬ। ਪਰ ਕਹਿੰਦਾ ਤੁਹਾਨੂੰ ਕਹਿੰਨ ਕਿ ਤੁਸੀਂ ਖੋਨੇ ਮੁੰਦੇ ਹੋ। ਉਹ ਕਹਿੰਦਾ ਤੁਸੀਂ ਕੀ ਕਰਤਾ? ਤੁਸੀਂ ਪੱਗਾਂ ਦੇ ਸ਼ਰਪਸਾ ਕੇ ਹੁਣ ਤੱਕ ਕੌਮਲੇ ਕੀ ਕਰਤਾ ਕੋਈ ਜਵਾਬ ਹੈ ਉਹਨੇ ਬੜੇ ਟਕਾ ਕੇ ਗੱਲ ਕਹੀ ਕਹਿੰਦਾ ਕੁੜੀ ਦੇ ਘਰ ਦੀਆਂ ਤੁਹਾਡੀਆਂ ਉਂਗਲਾਂ ਵਿੱਚ ਮੁੰਦੀਆਂ ਪਾਈਆਂ ਹੁੰਦੀਆਂ ਨੇ ਦਾਜ ਦੀ ਗੱਡੀ ਤੁਹਾਡੇ ਘਰੇ ਆਈ ਹੁੰਦੀ ਹੈ ਲੱਖਾਂ ਰੁਪਈਆ ਤੁਹਾਡੇ ਘਰੇ ਦਾਜ ਦਾ ਕੁੜੀ ਵਾਲਾ ਆਇਆ ਹੁੰਦਾ ਇਹ ਝੂਠ ਕੀ ਹੈ ਬਈ ਹੁਣ ਨੱਕ ਨਹੀਂ ਰਹਿਂਦਾ ਸਾਡਾ ਜਦੋਂ ਇਹ ਗੱਲਾਂ ਕਈਆਂ ਜਾਣ ਅਗਲੇ ਨੇ ਕਹਿਤਾ ਕਹਿੰਦੇ ਮੇ ਪੰਜ ਬੰਦੇ ਲੈ ਕੇ ਗਿਆ ਸੀ ਆਪਣਾ ਮੁੰਡਾ ਵਿਆਹ ਸੀ ਤੇ ਇਹੀ ਹਰਾਮਖੋਰ ਨਾ ਇਹ ਕਹਿੰਦੇ ਸੀ ਜਦੋਂ ਕਹਿੰਦੇ ਅੱਤਵਾਦ ਦਾ ਦੌਰ ਸੀ ਉਦੋਂ ਬਹੁਤੀ ਬਰਾਤ ਨਹੀਂ ਜਾਂਦੀ ਹੁੰਦੀ ਸੀ ਬੰਦੀਆ ਸੀ ਉਦੋਂ ਇਹ ਕਹਿੰਦੇ ਹੁੰਦੇ ਆ ਇਹ ਬੰਦੇ ਕੜਾਹੋਂ ਚੌਧਰੀ ਜਦੋਂ ਉਹਨੇ ਇਹ ਗੱਲ ਕਹਿਤੀ ਤੇ ਇਹਦੇ ਅਰਥ ਮੁਠੇ ਕਰ ਲੈ ਘੁਮਾ ਲੈ ਇੱਕ ਸਾਡੇ ਬਾਬਾ ਹੁੰਦਾ ਸੀ ਗੁਰਦਾਰੇ ਗ੍ਰੰਥੀ ਚਲੋ ਮੈਂ ਨਾਂ ਨਹੀਂ ਲੈਂਦਾ ਕਾਫੀ ਲੰਬਾ ਸਮਾਂ ਰਹਿ ਗਿਆ ਕਿਸੇ ਕੁੜੀ ਦੇ ਆਨੰਦ ਕਾਰਜ ਕੀਤੇ ਹੋਣੇ ਪਿੰਡ ਵਿੱਚ ਤੇ ਉਹ ਕਿਤੇ ਥੋੜਾ ਜਿਹਾ ਦੂਰ ਜਾ ਕੇ ਬਰਾਸ ਦੀਆਂ ਕੁਝ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਸੀ ਸ਼ਾਇਦ ਇਦਾਂ ਦੀ ਗੱਲ ਹੋਈ ਸੀ ਤੇ ਆਨੰਦ ਕਾਰਜ ਤੋਂ ਬਾਅਦ ਉੱਥੇ ਪਿੰਡ ਵਿੱਚ ਲੜਾਈ ਵੀ ਹੋ ਗਈ ਸੀ ਤੋਂ ਬਾਬਾ ਗੁਰਦਰ ਰਹਿ ਕੇ ਪਤਾ ਕਹਿੰਦਾ ਕਹਿੰਦਾ ਮੈਂ ਪੁੱਠੀ ਅਰਦਾਸ ਕਰਤੀ ਸੀ ਤਾਂ ਕਲੇਸ਼ ਪਿਆ ਤਾਂ ਐਕਸੀਡੈਂਟ ਹੋਇਆ ਆਦਾ ਕਰਦੂ ਤਾਂ ਸਾਡੀਆਂ ਉਦੋਂ ਕਰਨਗੇ ਅਰਦਾਸ ਸਰਬਾਤੇ ਭਲੇ ਲਈ ਹੁੰਦੀ ਹੈ ਗੁਰੂ ਪਾਸ਼ਾ ਨੂੰ ਪਤਾ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਾਧ ਆਪਨਾ ਵੀ ਪਹਿਲਾਂ ਜੋ ਮਰਜੀ ਬੋਲੀ ਚੱਲੋ ਵੀ ਲਾਸਟ ਵਿੱਚ ਸਮਾਪਤੀ ਇੱਥੇ ਕਰਨੀ ਪਊ ਕਿਉਂਕਿ ਤੇ ਫਰਮਾਇਸ਼ ਥੋੜੀ ਚੱਲਦੀ ਹੈ ਤੁਹਾਡਾ ਆਪਣਾ ਬੋਲੇ ਥੋੜਾ ਚੱਲਦਾ ਉਤਸਨ ਹੰਤਾਂ ਦੀ ਕਦਰ ਕੁਲਵੰਤ ਸਿੰਘ ਢਾਲੀਵਾਲ ਜਿਹੜੇ ਡਾਕਟਰ ਨੇ ਉਹਨਾਂ ਨੇ ਕੈਂਸਰ ਪੀੜਤਾਂ ਲਈ ਨਨਦਪੁਰ ਸਾਹਿਬ ਇੱਕ ਹਸਪੀਟਲ ਬਣਾਇਆ ਤੇ ਬਹੁਤ ਚੰਗੀ ਗੱਲ ਹੈ ਚੰਗਾ ਕੰਮ ਹੈ ਛਲਾਂਗਾ ਜੋਗ ਹੈ ਅੱਛਾ ਜਦੋਂ ਨਾ ਉਹਨੇ ਇਹ ਬਿਆਨ ਦਿੱਤਾ ਵੀ ਗੁਰਦੁਆਰੇ ਇੰਨੇ ਨਾ ਬਣਾਓ ਇੱਕ ਡਿਸਪੈਂਸਰੀ ਬਣਾ ਲਓ ਹਸਪੀਟਲ ਵਿੱਚ ਵੀ ਜੇ ਬੰਦਾ ਬਿਮਾਰ ਹੋ ਗਿਆ ਤਾਂ ਉਹਨੂੰ ਗੁਰਦੁਆਰੇ ਲੈ ਕੇ ਜਾਵਾਂਗੇ ਜਾਂ ਹਸਪੀਟਲ ਲੈ ਕੇ ਜਾਵਾਂਗੇ ਇੱਕ ਕੌੜਾ ਸੱਚ ਹੈ ਇਹਨੂੰ ਹਾਜ਼ਮ ਕਰੋ ਗੱਡੀ ਨਹੀਂ ਮਿਲਦੀ ਕਈਆਂ ਨੂੰ ਸ਼ਹਿਰ ਹਸਪੀਟਲ ਵਿੱਚ ਲਿਜਾਣ ਵਾਸਤੇ ਇਹ ਸਭ ਨੂੰ ਪਤਾ ਹੈ ਤੇ ਤੁਸੀਂ ਸ਼ਰਮਲਾ ਹੀ ਹੈ ਵੱਡੇ ਵੱਡੇ ਢਾਡੀ ਬੋਲੇ ਉਹਨੇ ਅਟੈਕ ਕਰਤਾ ਗੁਰਦਾਰੇ ਕੋਈ ਟੈਕਨੀਕ ਕੀਤਾ ਤੁਹਾਡੇ ਜਲੂਨੇ ਤਾਂ ਲੜੇ ਤੁਹਾਡੀ ਇਹ ਕਮਾਈ ਹੈ ਤੁਹਾਨੂੰ ਬਰਦਾਸ਼ਤ ਨਹੀਂ ਹੋਇਆ ਅਸ਼ਮੈਂ ਜਿਹੜੀ ਹੁਣ ਗੱਲ ਕਹਿਣੀ ਹੈ ਲਾਸਟ ਵਿੱਚ ਇਹਨੂੰ ਧਿਆਨ ਦੇ ਨਾਲ ਸੁਣ ਲਿਓ ਤੇ ਜਦੋਂ ਇਹ ਉਹਨੇ ਬਿਆਨ ਦਿੱਤਾ ਨਾ ਹਾਲਾਂਕਿ ਉਹਨੇ ਨਿਮਰਤਾ ਸਹਿਤ ਇਹ ਬੇਨਤੀ ਵੀ ਕਰਦੀ ਕਿ ਮੈਂ ਅਸੀਂ ਗੁਰਦੁਆਰਾ ਸਾਹਿਬ ਹਸਪੀਟਲ ਦੇ ਵਿੱਚ ਬਣਾਇਆ ਵੀ ਅਰਦਾਸ ਕਰੋ ਜਦੋਂ ਆਪਰੇਸ਼ਨ ਕਰਨਾ ਹੈ ਤੁਸੀਂ ਗੁਰੂ ਸਾਹਿਬ ਦਾ ਓਟ ਅਸਰ ਨਾਲ ਉਹਨੇ ਇਹ ਗੱਲ ਕਹੀ ਆ ਤੇ ਜਦੋਂ ਉਹਨੇ ਗੁਰਦੁਆਰੇ ਦੀ ਗੱਲ ਕੀਤੀ ਵੀ ਪੰਜ ਪੰਜ ਛੇ ਛੇ ਨਾਲ ਬਣਾਓ ਉਦੋਂ ਬੁੜਕ ਪਏ ਸਾਰੇ ਵੀ ਕਿਉਂ ਕਿਹਾ ਉਹਨੇ ਤੇ ਉਦੋਂ ਬਾਅਦ ਪਤਾ ਕੀ ਹੋਇਆ ਹਸਪੀਟਲ ਦੀਆਂ ਜਾ ਕੇ ਵੀਡੀਓ ਪਾਈਆਂ ਦੇਖੋ ਜੀ ਇੱਥੇ ਕਿਹੜਾ ਮਰੀਜ਼ ਹੈ ਆਹ ਬੈਂਨਾ ਖੜੀਆਂ ਨੇ ਆ ਗੱਡੀਆਂ ਖੜੀਆਂ ਨੇ ਐਂਬੂਲੈਂਸ ਖੜੀਆਂ ਨੇ ਇਹਦੇ ਇੱਕ ਵੀਡੀਓ ਪਾਈਆਂ ਸ਼ਰਟ ਜਦੋਂ ਮਰੀ ਚੱਕ ਕੇ ਲੈ ਲਓ ਜਦੋਂ ਹਸਪੀਟਲ ਵਿੱਚ ਰਸ ਨਹੀਂ ਹੁੰਦਾ ਕੋਈ ਬੰਦਾ ਉਹਦੇ ਚੱਕ ਇੱਕੋ ਸ਼ਰਟ ਚੱਕ ਕੇ ਪਾ ਦਿਓ ਇਹ ਨਹੀਂ ਗੱਲ ਹੈਗੀ ਗੱਲ ਇਹ ਹੈ ਵੀ ਉਹਨੇ ਬਸ ਇਹ ਸਮਝ ਲਓ ਵੀ ਜਿਹੜਾ ਬੰਦਾ ਨਾ ਤਰਕ ਦੇ ਨਾਲ ਦਲੀਲ ਦੇ ਨਾਲ ਕੜਮ ਚੌਧਰੀਆਂ ਨੂੰ ਸਮਝਾਉਣਾ ਚਾਹੇ ਤੇ ਉਹਨੂੰ ਇਹ ਬਰਦਾਸ਼ਤ ਨਹੀਂ ਕਰਦੇ ਬਸ ਆਹੀ ਪ੍ਰੋਬਲਮ ਹੈ ਸਾਡੀ ਹੋਰ ਕੋਈ ਨਹੀਂ ਮੈਂ ਚੰਗੀ ਤਰ੍ਹਾਂ ਕਹਿਣਾ ਨਹੀਂ ਹੱਕ ਠੋਕ ਕੇ ਗਿਆਨੀ ਬੂਟਾ ਸਿੰਘ ਬੋਲਦਾ ਸੁਣਦੇ ਹੋ ਸਾਰੇ 90568 55202 ਮੇਰਾ ਫੋਨ ਨੰਬਰ ਹੈ ਜਿਹਦੇ ਵੀ ਧੌਣ ਵਿੱਚ ਕੜਮ ਚੌਧਰੀ ਦੇ ਕਿਲਾ ਹੋਇਆ ਉਹਦਾ ਕਿਲਾ ਕੱਢ ਦਿਆਂਗੇ ਦੱਸ ਦਿਆਂਗੇ ਵੀ ਪੰਜ ਪੰਜ ਗੁਰਦੁਆਰੇ ਪਿੰਡ ਵਿੱਚ ਬਣਾਉਣ ਵਾਲਿਓ ਕਈ ਵਾਰੀ ਗ੍ਰੰਥੀ ਕਿਲਾ ਪ੍ਰਕਾਸ਼ ਕਰਦਾ ਹੁੰਦਾ ਹੈ ਅੰਮ੍ਰਿਤ ਵੇਲੇ ਚੋਰ ਸਾਹਿਬ ਕਰਨ ਵੇਲੇ ਬੰਦਾ ਨਹੀਂ ਹੁੰਦਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ ਜੇ ਤੁਸੀਂ ਕਰੋੜ ਰੁਪਇਆ ਗੁਰਦਵਾਰੇ ਦੇ ਲਾ ਸਕਦੇ ਹੋ ਤਾਂ 20-30 ਲੱਖ ਰੁਪਇਆ ਡਿਸਪੈਂਸਰੀ ਤੇ ਵੀ ਲਾਇਆ ਜਾ ਸਕਦਾ ਹੈ ਕਿਸੇ ਲੋੜਵੰਦ ਦਾ ਉੱਥੇ ਇਲਾਜ ਹੋ ਜੇ ਕਿਸੇ ਲੋੜਵੰਦ ਨੂੰ ਮੌਕੇ 'ਤੇ ਕਿਸੇ ਮਰੀਜ਼ ਨੂੰ ਸੰਭਾਲਿਆ ਜਾ ਸਕੇ ਕੁਲਵੰ ਸਿੰਘ ਢਾਲੀਵਾਲ ਨੇ ਸੱਚ ਕਿਹਾ ਬਸੇਰੀਆਂ ਕਤੇੜਾਂ ਭੇਡਾਂ ਇੱਥੇ ਬਿਆਮੇ ਕਰਨ ਵਾਲੇ ਨੇ ਕਰੀ ਚੱਲੋ ਸੱਚ ਸੁਣਨਾ ਨੇ ਕਲਵੰਤ ਸਿੰਘ ਢਾਲੀਵਾਲ ਡਾਕਟਰ ਤਾ ਕਿਹੜੇ ਬਾਗ ਦੀ ਮੂੜੇ ਤੂੰ ਤਾਂ ਬਾਬੇ ਨਾਨਕ ਨੂੰ ਨਹੀਂ ਛੱਡਿਆ ਭੂਤਨਾ ਬਿਤਾਲਾ ਕਰਾਈਆ ਪਤਾ ਨਹੀਂ ਕੀ ਖੁਸ਼ਕ ਹੈ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ